ਆ ਰਹੀ ਆ ਪ੍ਰੋਗਰਾਮ। Good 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 good. ਅਜੇ ਮਸਲੇ ਹੱਲ ਕਰਦਾ ਪਤੰਦਰਾ, ਸਾਡਾ ਵੀ ਮਸਲਾ ਹੱਲ ਕਰਦੇ ਕੋਈ। ਲਾਉਣਾ ਫੋਨ ਤੈਨੂੰ, ਇੱਥੇ ਹੀ ਨਹੀਂ ਜਾਈ ਨਾ ਵੀਰ ਬਣ ਕੇ ਜਾਈ ਨਾ, ਦੇਖ ਲਾ ਅੜੀ ਆ ਤਾਂ ਜਾਈ ਨਾ, ਜਾਈ ਨਾ, ਜਾਈ ਨਾ। ਕਿੱਥੇ ਆਈ ਯਾਰ ਤੂੰ ਪਤੰਦਰਾ ਅੱਡ ਲਹੂ ਸੀ ਰੱਖਿਆ। ਇੱਥੇ ਹੀ ਨਹੀਂ ਵੀ ਕਿ ਜਾਈ ਨਾ।
ਹੈਲੋ।
ਹੈਲੋ।
ਹਾਂਜੀ, ਦੱਸੋ।
ਕੀ ਹਾਲ ਚਾਲ ਹੈ ਜੀ?
ਉਹ ਸਾਡੇ ਹਾਲ ਚਾਲ ਤਾਂ ਬਹੁਤ ਵਧੀਆ ਨੇ ਮਹਾਰਾਜ, ਤੁਸੀਂ ਸੁਣਾਓ ਕਿਵੇਂ ਕੱਟਦੇ ਨੇ ਦਿਨ ਰਾਤ?
ਦਿਨੇ ਮੌਜਾਂ ਕਰਦੇ ਆ, ਰਾਤ ਨੂੰ ਭੁੱਖੇ ਮਰਦੇ ਆ। ਦਿਨੇ ਕਿਸੇ ਚੀਜ਼ ਦਾ ਘਾਟਾ ਨਹੀਂ ਹੁੰਦਾ, ਉਹ ਵੱਖਰੀ ਗੱਲ ਆ ਵੀ ਰਾਤ ਨੂੰ ਕਈ ਵਾਰ ਘਰੇ ਆਟਾ ਨਹੀਂ ਹੁੰਦਾ। ਦਿਨੇ ਲੋਕਾਂ ਨਾਲੋਂ ਚੰਗੇ ਹੁੰਨੇ ਆ, ਰਾਤ ਨੂੰ ਪੈਰਾਂ ਤੋਂ ਨੰਗੇ ਹੁੰਨੇ ਆ। ਦਿਨੇ ਅਸੀਂ ਗੱਪ ਤੇ ਗੱਪ ਮਾਰਦੇ ਆ, ਕਈ ਵਾਰੀ ਰਾਤ ਨੂੰ ਪਾਣੀ ਪੀ ਕੇ ਸਾਰਦੇ ਆ। ਹੁਣ ਇੱਕ ਗੱਲ ਆ, ਅਸੀਂ ਜ਼ਬਾਨ ਦੇ ਪੱਕੇ ਹੁੰਨੇ ਆ, ਕਈ ਵਾਰੀ ਦਿਨੇ ਦਾਰੂ ਨਾਲ ਡੱਕੇ ਹੁੰਨੇ ਆ। ਦਿਨੇ ਪੜ੍ਹ ਪੜ੍ਹ ਕੇ ਬਾਈ ਅਸੀਂ ਬੀਏ ਤੱਕ ਪੜ੍ਹੇ ਆ, 7 ਸਾਲ ਹੋ ਗਏ ਵਿਆਹ ਹੋਏ ਨੂੰ, ਪਰ ਦੇਖਣ ਚ ਲੱਗਦੇ ਛੜੇ ਆ।
ਤੁਸੀਂ ਕੌਣ ਬੋਲਦੇ ਹੋ ਜੀ?
ਮੈਂ ਬਾਈ ਬੋਲਦਾ ਸਰਦੂਲਗੜ੍ਹ ਤੋਂ ਜੀਤੀ।
ਬਾਈ ਤੂੰ ਮੇਰੇ ਨਾਲ ਸਵੇਰੇ ਗੱਲ ਕਰੀ, ਹੁਣ ਤੇਰੀ ਆ ਪੀਤੀ।
ਸੋਫੀ ਤਾਂ ਆਪਾਂ ਹੁੰਦੇ ਹੀ ਨਹੀਂ, ਤੜਕੇ ਉੱਠਣ ਸਾਰ ਹੀ ਪੀ ਲਈਦੀ ਆ ਦਾਰੂ।
ਉਹ ਵੀਰ ਵੀਰ, ਇਹ ਦਾਰੂ ਤੈਨੂੰ ਹੌਲੀ ਹੌਲੀ ਮਾਰੂ, ਨਾਲੇ ਦਾਰੂ ਨਹੀਂ ਪੀਦੀ ਹੁੰਦੀ ਬਾਹਲੀ।
ਉਹ ਆਪਾਂ ਨੂੰ ਕਿਹੜਾ ਬਾਈ ਮਰਨ ਦੀ ਆ ਕਾਹਲੀ।
ਅੱਛਾ, ਇੱਕ ਦਿਨ ਚ ਕਿੰਨੀ ਕੁ ਪੀ ਜਾਣਾ ਐਂ ਦੱਸ?
ਆ ਬਸ ਦੋ ਕੁ ਬੋਤਲਾਂ।
ਦੋ ਬੋਤਲਾਂ? ਓਏ ਸਾਡੇ ਪਿੰਡ ਦਾਰੂ ਪੀਣ ਦਾ, ਸ਼ਰਾਬ ਪੀਣ ਦਾ ਮੁਕਾਬਲਾ ਹੋਇਆ ਸੀ ਗੋਬਿੰਦਪੁਰੇ। ਸਾਡੇ ਪਿੰਡ ਵਾਲਾ ਪਾਲੀ ਸ਼ਰਾਬੀ ਇੱਕ ਘੰਟੇ 'ਚ ਦੋ ਬੋਤਲਾਂ ਪੀ ਗਿਆ।
ਇੱਕ ਘੰਟੇ 'ਚ ਦੋ ਬੋਤਲਾਂ? ਕਮਾਲ ਆ ਯਾਰ। ਬਾਈ ਇਹੋ ਜਿਹੇ ਬੰਦੇ ਦੇ ਦਰਸ਼ਨ ਕਰਨੇ ਚਾਹੀਦੇ, ਮੈਨੂੰ ਉਹਦੇ ਦਰਸ਼ਨ ਕਰਵਾ।
ਦਰਸ਼ਨ ਕਰਨੇ ਆ? ਜੇ ਦਰਸ਼ਨ ਕਰਨੇ ਆ, ਕੱਲ ਨੂੰ ਸਾਡੇ ਪਿੰਡ ਆ ਜੀਂ।
ਪਿੰਡ? ਨਾ ਪਿੰਡ 'ਚ ਕੋਈ ਬਾਈ ਪਾਲੀ ਦੇ ਲਈ ਪ੍ਰੋਗਰਾਮ ਖਾਸ ਆ?
ਨਹੀਂ, ਉਹਦੀ ਅੰਤਮ ਅਰਦਾਸ ਆ।
Lo Karlo Gal.
ਬਹੁਤ ਮਾੜੀ ਗੱਲ ਹੈ। ਵੈਸੇ ਗੋਭੀ ਵਾਲਾ ਜੀ, ਨਸ਼ੇ ਨੇ ਤਾਂ ਬਹੁਤ ਘਰ ਬਰਬਾਦ ਕੀਤੇ ਹੋਏ ਨੇ। ਨਸ਼ਾ ਭਾਵੇਂ ਕੋਈ ਵੀ ਹੋਵੇ, ਇਹ ਬਹੁਤ ਮਾੜੀ ਆਦਤ ਹੈ। ਹੁਣ ਤੁਸੀਂ ਪਿੰਡਾਂ ਤੇ ਸ਼ਹਿਰਾਂ ਵਿੱਚ ਹੀ ਵੇਖ ਲਓ, ਦਿਹਾੜੀਦਾਰ 70-80 ਰੁਪਏ ਦਿਹਾੜੀ ਲੈਣ ਤੇ ਸ਼ਾਮ ਨੂੰ ਉਹੀ ਦਾਰੂ ਤੇ ਪੱਟੀ ਜਾਂਦੇ ਆ।
ਪਿਓ ਦੇ ਪੁੱਤ ਨਾਲ 5 ਰੁਪਏ ਦਾ ਸਲਾਦ ਜਾਂ ਦਹੀਂ ਨਹੀਂ ਲੈਂਦੇ, ਦਾਰੂ ਨਾਲ ਲੂਣ ਹੀ ਚੱਟੀ ਜਾਂਦੇ ਆ।
ਬੜੇ ਚਿਰਾਂ ਦਾ ਭੁੱਕੜ ਖਾਨੇ, ਡੱਕੇ ਵਾਂਗੂ ਸੁੱਕਦਾ ਜਾਨੇ। ਬੜੇ ਚਿਰਾਂ ਦਾ ਭੁੱਕੜ ਖਾਨੇ, ਡੱਕੇ ਵਾਂਗੂ ਸੁੱਕਦਾ ਜਾਨੇ। ਨਾ ਮੰਨੇ ਕੋਈ ਗੱਲ ਵੇ, ਰਾਤੀ ਮਰ ਗਿਆ ਭਾਨਾ ਨਸ਼ੇ ਦੀ ਲੋਰ ਵਿੱਚ, ਨਸ਼ੇ ਦੀ ਲੋਰ ਵਿੱਚ ਕੱਲ ਵੇ ਰਾਤੀ ਮਰ ਗਿਆ ਭਾਨਾ, ਨਸ਼ੇ ਦੀ ਲੋਰ ਵਿੱਚ ਕੱਲ ਵੇ ਰਾਤੀ ਮਰ ਗਿਆ ਭਾਨਾ।
ਤੜਕੇ ਉੱਠ ਕੇ ਲੱਗਦੀਆਂ ਤੋੜਾਂ, ਨਸ਼ਾ ਵੜ ਗਿਆ ਵਿੱਚ ਨੀ ਜੋੜਾਂ। ਤੜਕੇ ਉੱਠ ਕੇ ਲੱਗਦੀਆਂ ਤੋੜਾਂ, ਨਸ਼ਾ ਵੜ ਗਿਆ ਵਿੱਚ ਨੀ ਜੋੜਾਂ। ਰਹਿ ਗਏ ਪੱਲੇ ਡੋਡੇ ਨੀ ਹੁਣ ਕੜ ਕੜ ਕਰਦੇ, ਕੜ ਕੜ ਕਰਦੇ, ਕੜ ਕੜ ਕਰਦੇ ਗੋਡੇ ਨੀ ਹੁਣ ਕੜ ਕੜ ਕਰਦੇ, ਕੜ ਕੜ ਕਰਦੇ ਗੋਡੇ ਨੀ ਹੁਣ ਕੜ ਕੜ ਕਰਦੇ।
ਸਾਰੀ ਸਾਰੀ ਰਾਤ ਨੀ ਸੌਂਦਾ, ਮਾਰੀ ਜਾਨੇ ਪਾਸੇ ਵੇ। ਖੰਗ ਨਾਲ ਤੇਰੀ ਛਾਤੀ ਛਣਕੇ, ਤੇਰੇ ਪਾਣੀ ਹਾਸੇ ਵੇ। ਸਾਰੀ ਸਾਰੀ ਰਾਤ ਨੀ ਸੌਂਦਾ, ਮਾਰੀ ਜਾਨੇ ਪਾਸੇ ਵੇ। ਖੰਗ ਨਾਲ ਤੇਰੀ ਛਾਤੀ ਛਣਕੇ, ਤੇਰੇ ਪਾਣੀ ਹਾਸੇ ਵੇ। ਚੱਲ ਨਸ਼ਾ ਛੜਾਵਾਂ ਚੱਲ ਵੇ, ਰਾਤੀ ਮਰ ਗਿਆ ਭਾਨਾ ਨਸ਼ੇ ਦੀ ਲੋਰ ਵਿੱਚ, ਨਸ਼ੇ ਦੀ ਲੋਰ ਵਿੱਚ ਕੱਲ ਵੇ ਰਾਤੀ ਮਰ ਗਿਆ ਭਾਨਾ, ਨਸ਼ੇ ਦੀ ਲੋਰ ਵਿੱਚ ਕੱਲ ਵੇ ਰਾਤੀ।
ਮਰ ਗਿਆ ਪਾਨਾ।
ਨਾਤਿਆਂ ਨੂੰ ਹੁਣ ਹੋ ਗਏ ਜੁਗੜੇ, ਡਰ ਲੱਗਦਾ ਹੁਣ ਪਾਣੀ ਤੋਂ। ਅੱਖਾਂ ਨਾ ਹੁਣ ਖੁੱਲਣ ਭੋਰਾ, ਬਿਨਾਂ ਫੀਮ ਮਰੀ ਜਾਣੀ ਤੋਂ। ਹਾਏ, ਨਾਤਿਆਂ ਨੂੰ ਹੁਣ ਹੋ ਗਏ ਜੁਗੜੇ, ਡਰ ਲੱਗਦਾ ਹੁਣ ਪਾਣੀ ਤੋਂ। ਅੱਖਾਂ ਨਾ ਹੁਣ ਖੁੱਲਣ ਭੋਰਾ, ਬਿਨਾਂ ਫੀਮ ਮਰੀ ਜਾਣੀ ਤੋਂ। ਹੁਣੀ ਹੋਇਆ ਨਹੀਂ ਜਾਂਦਾ ਕੋਡੇ, ਨੀ ਹੁਣ ਕੜ ਕੜ ਕਰਦੇ, ਕੜ ਕੜ ਕਰਦੇ, ਕੜ ਕੜ ਕਰਦੇ ਗੋਡੇ, ਨੀ ਹੁਣ ਕੜ ਕੜ ਕਰਦੇ, ਕੜ ਕੜ ਕਰਦੇ ਗੋਡੇ, ਨੀ ਹੁਣ ਕੜ ਕੜ ਕਰਦੇ।
ਆਉਂਦੀ ਠੰਡ 'ਚ ਤੂੰ ਨੀ ਬਚਦਾ, ਸਾਹ ਤੈਨੂੰ ਫਿਰ ਆਉਣਾ ਨੀ। ਮੁਸ਼ਕ ਮਾਰਦਾ ਜੁੱਲੜਾਂ ਵਿੱਚੋਂ, ਮੰਜੇ ਤੋਂ ਕਿਸੇ ਲਾਉਣਾ ਨੀ। ਆਉਂਦੀ ਠੰਡ 'ਚ ਤੂੰ ਨੀ ਬਚਦਾ, ਸਾਹ ਤੈਨੂੰ ਫਿਰ ਆਉਣਾ ਨੀ। ਮੁਸ਼ਕ ਮਾਰਦਾ ਝੁੱਲੜਾਂ ਵਿੱਚੋਂ, ਮੰਜੇ ਤੋਂ ਕਿਸੇ ਲਾਉਣਾ ਨੀ। ਸੱਚੀ ਪਿੰਡਾ ਜਾਊ ਤੇਰਾ ਗਲ ਵੇ, ਰਾਤੀ ਮਰ ਗਿਆ ਭਾਨਾ ਨਸ਼ੇ ਦੀ ਲੋਰ ਵਿੱਚ, ਨਸ਼ੇ ਦੀ ਲੋਰ ਵਿੱਚ ਕੱਲ ਵੇ, ਰਾਤੀ ਮਰ ਗਿਆ ਭਾਨਾ। ਨਸ਼ੇ ਦੀ ਲੋਰ ਵਿੱਚ ਕੱਲ ਵੇ, ਰਾਤੀ ਮਰ ਗਿਆ ਭਾਨਾ।
ਨਾ ਪਾਲੀ ਹੁਣ ਇਹ ਨੀ ਛੁੱਟਣੀ, ਕਿਵੇਂ ਛੱਡਾਂ ਮਾਰੀ ਜਾਣੀ ਨੂੰ। ਸਾਰੀ ਉਮਰ ਦਾ ਰੋਗ ਲਾ ਲਿਆ ਚੰਦਰੀ ਜਿੰਦ ਨਵਾਣੀ ਨੂੰ। ਹਾਏ, ਨਾ ਪਾਲੀ ਹੁਣ ਇਹ ਨੀ ਛੁੱਟਣੀ, ਕਿਵੇਂ ਛੱਡਾਂ ਮਰੀ ਜਾਣੀ ਨੂੰ। ਸਾਰੀ ਉਮਰ ਦਾ ਰੋਗ ਲਾ ਲਿਆ ਚੰਦਰੀ ਜਿੰਦ ਨਵਾਣੀ ਨੂੰ। ਹੱਥ ਬਣਦਾ ਮੂਰੇ ਥੋਡੇ, ਨੀ ਹੁਣ ਕੜ ਕੜ ਕਰਦੇ, ਕੜ ਕੜ ਕਰਦੇ, ਕੜ ਕੜ ਕਰਦੇ ਗੋਡੇ, ਨੀ ਹੁਣ ਕੜ ਕੜ ਕਰਦੇ, ਕੜ ਕੜ ਕਰਦੇ ਗੋਡੇ, ਨੀ ਹੁਣ ਕੜ ਕੜ ਕਰਦੇ,
ਨਸ਼ੇ ਦੀ ਲੋਰ ਵਿੱਚ ਕੱਲ ਵੇ, ਰਾਤੀ ਮਰ ਗਿਆ ਭਾਨਾ।
ਕੜ ਕੜ ਕਰਦੇ ਗੋਡੇ, ਨੀ ਹੁਣ ਕੜ ਕੜ ਕਰਦੇ,
ਨਸ਼ੇ ਦੀ ਲੋਰ ਵਿੱਚ ਕੱਲ ਵੇ, ਰਾਤੀ ਮਰ ਗਿਆ ਭਾਨਾ।
ਕੜ ਕੜ ਕਰਦੇ ਗੋਡੇ, ਨੀ ਹੁਣ ਕੜ ਕੜ ਕਰਦੇ,
ਨਸ਼ੇ ਦੀ ਲੋਰ ਵਿੱਚ ਗੱਲ ਵੇ, ਰਾਤੀ ਮਰ ਗਿਆ ਭਾਨਾ।
ਕੜ ਕੜ ਕਰਦੇ ਗੋਡੇ ਨੀ ਹੁਣ ਕੜ ਕੜ ਕਰਦੇ।
ਹੈਲੋ।
ਹੈਲੋ, ਹੈਲੋ, ਹਾਂ, ਸਤਿ ਸ੍ਰੀ ਅਕਾਲ ਜੀ। ਹਾਂ, ਮੈਂ ਟਾਹਲੀਵਾਲ ਤੋਂ ਜੀ ਤੋਤਾ।
ਟਾਹਲੀਵਾਲ ਤੋਂ ਕਿ ਟਾਹਲੀ ਤੋਂ?
<laughs> ਜਿਵੇਂ ਮਰਜ਼ੀ ਲਾ ਲਓ ਜੀ। ਹਾਂ, ਆਹ ਸਾਡਾ ਨਾ ਜੀ ਸਾਰਾ ਟੱਬਰ ਤੁਹਾਡਾ ਪ੍ਰੋਗਰਾਮ ਦੇਖ ਰਿਹਾ ਹੈ।
ਹਾਂ, ਸਾਰੇ ਟੱਬਰ ਚ ਕੌਣ ਕੌਣ ਆ?
ਸਾਰੇ ਟੱਬਰ 'ਚ ਇੱਕ ਮੈਂ ਜੀ ਤੋਤਾ, ਆ ਮੇਰਾ ਬਾਪੂ ਜੀ ਬਾਜ, ਆ ਮੇਰੀ ਬੇਬੇ ਚਿੜੀ, ਆ ਮੇਰੀ ਭੈਣ ਕਾਟੋ, ਆ ਮੇਰਾ ਭਰਾ ਡੱਡੂ ਜੀ, ਆ ਮੇਰਾ ਭਰਾ ਟਿੱਡਾ, ਆ ਮੇਰਾ ਭਰਾ ਮੋਰ।
ਉਹ ਬਸ ਕਰ ਭਰਾਵਾ, ਕਿੰਨੇ ਕਾ ਹੋਰ? ਇਹ ਘਰ ਆ ਕਿ ਚਿੜੀਆ ਘਰ?
ਵੈਸੇ ਗੋਭੀ ਵਾਲਾ ਜੀ, ਸਾਰੇ ਜਾਨਵਰ ਇਕੱਠੇ ਕੀਤੇ ਹੋਏ ਨੇ।
ਤਾਂ ਹੀ ਤਾਂ ਮੈਂ ਗੱਲ ਨਹੀਂ ਕੀਤੀ। ਮੈਂ ਕਿਹਾ ਜਾਨਵਰਾਂ ਨਾਲ ਕੀ ਗੱਲ ਕਰਨੀ ਹੈ, ਕੋਈ ਬੰਦਾ ਹੋਵੇ ਤਾਂ ਗੱਲ ਕਰੀਏ।
ਵੈਸੇ ਗੋਭੀ ਵਾਲਾ ਜੀ, ਜਿਹੜੇ ਬੰਦੇ ਦਾ ਫੋਨ ਆਇਆ ਸੀ ਉਹਦੀ ਆਵਾਜ਼ ਤਾਂ ਬੰਦਿਆਂ ਵਰਗੀ ਸੀ ਨਾ?
ਤੂੰ ਤਾਂ ਉਹ ਗੱਲ ਕਰਤੀ।
ਕਿਹੜੀ?
ਤਾਂ ਕਹਿੰਦੇ ਵੀ ਕਮਲਿਆਂ ਨੂੰ ਲੱਭਣ ਜਾਈਏ, ਕਮਲੇ ਘਰੇ ਬਥੇਰੇ।
ਕੀ ਤੁਸੀਂ ਮੈਨੂੰ ਕਮਲੀ ਕਿਹਾ?
ਉਹ ਨਹੀਂ ਨਹੀਂ, ਤੂੰ ਮੇਰੇ ਘਰੇ ਬੈਠੀ ਹੈ?
ਨਹੀਂ।
ਫਿਰ ਮੈਂ ਤਾਂ ਘਰਦਿਆਂ ਨੂੰ ਕਮਲੇ ਕਿਹਾ ਵੀ ਕਮਲੇ ਘਰੇ ਬਥੇਰੇ।
ਅੱਛਾ ਅੱਛਾ, ਫੇਰ ਠੀਕ ਹੈ। ਹਾਏ ਰੱਬਾ, ਮੈਂ ਕਿਹਾ ਕਿ ਤੁਸੀਂ ਮੈਨੂੰ ਕਮਲੀ ਕਿਹਾ।
ਅੱਜ ਸੌਣਾ ਨਹੀਂ ਜਿੰਨਾ ਚਿਰ ਨਾ ਭੂਆ ਨਾਲ ਗੱਲ ਨਾ ਹੁੰਦੀ, ਉਹਨਾਂ ਨੂੰ ਸੌਂਦੀ ਨਹੀਂ। ਹਟਾ ਤਿਆ। ਹੈਲੋ।
Hello.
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 Hello, ਤੁਰਿਆ ਹੀ ਭੂਆ ਬੋਲਦੀ ਐ?
ਨਹੀਂ, ਮੋਗੇ ਵਾਲਾ ਫੁੱਫੜ ਬੋਲਦਾ।
ਫੁੱਫੜ ਤਾਂ ਹੋਣਾ ਕੋਈ।
ਤਾਂ ਨਹੀਂ।
ਵਾਹ ਜੀ ਵਾਹ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਬੋਲਦੀ ਹਾਂ ਜਲੰਧਰ ਤੋਂ ਪ੍ਰਿਆ।
हाँ मैडम, कैसे याद किया?
आप ही हो जी गोभी वाला?
हाँ, बताओ क्या है गड़बड़ घोटाला?
मैं हूँ जी आपकी फ़ैन। मेरे अभी तक याद है आपका आया हुआ सीरियल, क्या नाम था उसका, देसी अंकल वलैती मामा, जिसमें आपके संग अतरो आंटी भी थी और आप उसमें नैला दैला बने थे ना।
बड़ी खुशी की बात है जी, आपने हमें याद रखा। बताओ आप क्या चाहते हो?
प्लीज़ हो सके तो अतरो आंटी के संग बात करवाओ।
ਆ ਹੁਣੇ ਕਰਵਾ ਦਿੰਦੇ ਆ ਜੀ। ਚਲਿਏ ਮੋਬਾਈਲ ਦੀ ਤਰ੍ਹਾਂ ਕਰਾਂ।
ਕੀ
ਹਾਂ, ਬਿਰਕ ਸਾਹਿਬ।
ਹਾਂ ਹਾਂ, ਲੈ ਲੈ। ਵਿਰਕ ਸਾਹਿਬ ਕਹਿ ਕੇ ਬੋਲਿਆ ਕਰੋ ਮੇਰੇ ਨਾਲ।
ਹੈਲੋ ਪ੍ਰਿਆ ਜੀ, ਗੱਲ ਇਹ ਆ ਵੀ ਅਤਰੋ ਆਂਟੀ ਤਾਂ ਘਰੇ ਹੈ ਨਹੀਂਗੇ, ਉਹਨਾਂ ਦੀ ਸਿਸਟਰ ਲੁਤਰੋ, ਉਹ ਵੀ ਕਿਸੇ ਕਬੀਲਦਾਰੀ ਦੇ ਕੰਮ 'ਚ ਬਹੁਤ ਬਿਜ਼ੀ ਨੇ। ਜੇ ਤੁਸੀਂ ਚਾਹੁੰਦੇ ਹੋ, ਅਸੀਂ ਤੁਹਾਨੂੰ ਉਹਨਾਂ ਦੇ ਸਿਰਫ ਦਰਸ਼ਨ ਕਰਵਾ ਸਕਦੇ ਹਾਂ, ਮਿਲਵਾ ਨਹੀਂ ਸਕਦੇ।
ਚਲੋ ਦਰਸ਼ਨ ਹੀ ਕਰਵਾ ਦਿਓ ਜੀ।
ਆ ਜਾਓ ਫਿਰ।